ਪਟਿਆਲਾ ਦੇ ਸਾਰੇ ਸਕੂਲਾਂ ਦੀ ਟਰਾਂਸਪੋਰਟ ਯੂਨੀਅਨ ਵੱਲੋਂ ਟਰਾਂਸਪੋਰਟ ਵਿਭਾਗ ਵੱਲੋਂ ਕੱਟੇ ਗਏ ਚਲਾਨਾਂ ਨੂੰ ਲੈ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ।
ਮੁਰਦਾਬਾਦ, ਮੁਰਦਾਬਾਦ! ਪਟਿਆਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਏਕਤਾ ਯੂਨੀਅਨ ਜਿੰਦਾਬਾਦ! ਏਕਤਾ ਯੂਨੀਅਨ ਜਿੰਦਾਬਾਦ! ਏਕਤਾ ਯੂਨੀਅਨ ਜਿੰਦਾਬਾਦ! ਟਰਾਂਸਪੋਰਟ ਏਕਤਾ ਯੂਨੀਅਨ ਜਿੰਦਾਬਾਦ! ਸਕੂਲ ਟਰਾਂਸਪੋਰਟ ਏਕਤਾ ਯੂਨੀਅਨ ਜਿੰਦਾਬਾਦ! ਸਕੂਲ ਟਰਾਂਸਪੋਰਟ ਏਕਤਾ ਯੂਨੀਅਨ ਜਿੰਦਾਬਾਦ!
ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹਾਂਜੀ ਮੈਮ, ਇੱਕ ਆਲ ਸਕੂਲ ਟਰਾਂਸਪੋਰਟ ਯੂਨੀਅਨ ਵੱਲੋਂ ਚਲਾਨਾਂ ਨੂੰ ਲੈ ਕੇ ਗੱਲ ਕੀਤੀ ਗਈ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੋਟੇ ਮੋਟੇ ਚਲਾਨ ਕੱਟੇ ਜਾ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਇਹਦੇ ਵਿੱਚ ਸਰਕਾਰ ਦੇ ਨਿਰਦੇਸ਼ਾਂ 'ਚ ਤੇ ਬੱਚਿਆਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਚੈਕਿੰਗ ਕੀਤੀ ਗਈ ਸੀ। ਇਹ ਤਾਂ ਕਿ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਸਕੂਲ ਬੱਸਸ ਨੇ, ਉਹ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਤਾਂ ਉਹ ਹਰ ਪੱਖੋਂ ਉਹਨਾਂ ਦੇ ਸੇਫਟੀ ਦੇ ਜਿਹੜੀਆਂ ਉਹਨਾਂ ਦੇ ਕ੍ਰਾਈਟੇਰੀਆਸ ਨੇ, ਉਹਨਾਂ ਤੇ ਪੂਰੇ ਉਤਰਦੇ ਨੇ। ਇਹਦੇ ਵਿੱਚ ਨਾ ਕੇਵਲ ਚਲਾਨ ਬਲਕਿ ਸਕੂਲਸ ਦੇ ਵਿੱਚ ਜਾ ਕੇ ਵੀ ਸਕੂਲ ਬੱਸਸ ਦੀ ਇਨਸਪੈਕਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਦੀਆਂ ਜਿੰਨੀਆਂ ਕਮੀਆਂ ਪੇਸ਼ੀਆਂ ਨੇ, ਚਾਹੇ ਉਹ ਟੈਕਸ ਨੂੰ ਲੈ ਕੇ ਹੋਏ ਜਾਂ ਉਹਨਾਂ ਦੇ safety concern, first aid boxes ਹੋਣ, ਕਿਸੇ ਵੀ ਚੀਜ਼ ਨੂੰ ਲੈ ਕੇ ਉਹਨਾਂ ਨੂੰ ਵਰਬਲੀ, ਰਿਟਨ ਦੇ ਵਿੱਚ ਵੀ ਦੱਸਿਆ ਗਿਆ ਹੈਗਾ। ਸਕੂਲ ਅਥਾਰਟੀਜ਼ ਨੂੰ ਵੀ ਇਸ ਰਿਗਾਰਡਿੰਗ ਕਮਿਊਨੀਕੇਟ ਕੀਤਾ ਗਿਆ ਕਿ ਉਹਨਾਂ ਦੀ ਬੱਸਾਂ ਦੇ ਵਿੱਚ ਕੀ ਕੀ ਕਮੀਆਂ ਪਾਈ ਜਾ ਰਹੀਆਂ, ਸੋ that ਉਹ ਆਪਣੇ ਲੈਵਲ ਤੇ ਸਟੈਪਸ ਲੈਂਦੇ ਹੋਏ ਉਹਨਾਂ ਨੂੰ ਪੂਰਾ ਕਰ ਲੈਣ।
ਮੈਮ, ਤੁਸੀਂ ਸਕੂਲ ਜਿੱਦਾਂ ਹਾਇਰ ਕਰਦੇ ਆ ਤਾਂ ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਜੀ ਵੀ ਜਿਵੇਂ ਟਰਾਂਸਪੋਰਟ?
ਬਿਲਕੁਲ, ਸਕੂਲਸ ਅਥਾਰਟੀਜ਼ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਬੱਚੇ ਉਹਨਾਂ ਕੋਲ ਜਿਹੜੇ ਪੜ੍ਹਨ ਆਉਂਦੇ ਨੇ, ਉਹ ਜਿਹੜੇ ਵੀ ਟਰਾਂਸਪੋਰਟੇਸ਼ਨ ਦੇ ਥਰੂ ਉਹ ਟਰੈਵਲ ਕਰਦੇ ਨੇ, ਉਹ ਸਾਰੇ ਸੇਫਟੀ ਕੰਸਰਨਸ ਨੂੰ ਪੂਰਾ ਕਰਨ ਤੇ ਤਾਂ ਕਿ ਅਸੀਂ ਜਿਹੜੇ ਬੱਚੇ ਨੇ ਛੋਟੇ, ਉਹ ਆਪਣੇ ਸੇਫਲੀ ਉਹ ਘਰੋਂ ਆ ਜਾ ਸਕਣ ਸਕੂਲ ਦੇ ਵਿੱਚ।
ਮੈਮ, ਤੁਸੀਂ ਉਹਨਾਂ ਸਕੂਲਾਂ ਨਾਲ ਵੀ ਕਿਤੇ ਰਾਬਤਾ ਕੀਤਾ ਹੈਗਾ, ਉਹ ਜਿਹਨਾਂ ਦੇ ਚਲਾਨ ਕੱਟੇ ਗਏ ਨੇ ਜਾਂ ਤੁਹਾਡੇ ਤੁਸੀਂ ਸਾਰੀ ਟਰਾਂਸਪੋਰਟ ਹਾਇਰ ਕਰ ਰਹੇ ਹੋ, ਤਾਂ ਉਹਨਾਂ ਦੇ ਵਿੱਚ ਇਹ ਕਮੀਆਂ ਹੈਗੀਆਂ, ਸਕੂਲਾਂ ਵਾਸਤੇ ਕੋਈ ਕਦਮ ਚੁੱਕਿਆ ਜਾਏ?
ਇਹ ਸਕੂਲਾਂ ਵਾਸਤੇ ਹੀ ਮੈਂ ਜਿਵੇਂ ਦੱਸਿਆ ਕਿ ਸਕੂਲਾਂ ਦੇ ਵਿੱਚ ਜਾ ਕੇ ਵੀ ਇਨਸਪੈਕਸ਼ਨ ਕੀਤੀ ਜਾ ਰਹੀ ਹੈ। ਸਿਰਫ ਇਹ ਨਹੀਂ ਹੈਗਾ ਕਿ ਅਸੀਂ ਸਿਰਫ ਚਲਾਨ ਹੀ ਕੀਤੇ ਨੇ। ਸਕੂਲਾਂ ਦੇ ਵਿੱਚ ਇਨਸਪੈਕਸ਼ਨ ਕਰਨ ਦਾ ਇਹੀ ਮੋਟਿਵ ਸੀਗਾ ਕਿ ਸਕੂਲ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਬੱਸਾਂ ਦੇ ਵਿੱਚ ਕੀ ਕੀ ਕਮੀਆਂ ਨੇ, ਸੋ that ਕਿ ਉਹ ਚਲਾਨ ਕੱਟਣ ਤੋਂ ਪਹਿਲਾਂ ਹੀ ਉਹਨਾਂ ਨੂੰ ਅਸੀਂ ਅਗਾਂਹ ਹੀ ਉਹਨਾਂ ਨੂੰ ਇਨਫੋਰਮ ਕਰਤਾ ਕਿ ਉਹ ਤਾਂ ਕਿ ਆਪਣੀ ਕਮੀਆਂ ਪੂਰੀਆਂ ਕਰ ਲੈਣ।
ਮੈਂ Lakhwinder Singh, All School Transport Union ਤੋਂ। ਪ੍ਰਸ਼ਾਸਨ ਵੱਲੋਂ ਜਿਹੜਾ ਕਿ ਪਿਛਲੀ 12 ਤਰੀਕ ਤੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕਿ ਪ੍ਰਸ਼ਾਸਨ ਕਿਸੇ ਦੇ ਕੋਈ ਕਾਗਜ਼ ਪੱਤਰ ਨਹੀਂ ਚੈੱਕ ਕਰ ਰਿਹਾ, ਕੋਈ ਕੁਝ ਨਹੀਂ ਕਰ ਰਿਹਾ, ਜਾਂ ਤਾਂ ਗੱਡੀਆਂ ਦੇ 25 25 30 30 ਹਜ਼ਾਰ ਦੇ ਚਲਾਨ ਕਰ ਰਿਹਾ ਹੈ ਜਾਂ ਗੱਡੀਆਂ ਬਾਉਂਡ ਕਰ ਰਿਹਾ ਹੈ। ਇਸੇ ਡਰ ਦੇ ਮਾਰੇ ਸਾਡੇ ਡਰਾਈਵਰ ਵੀਰ ਜਿਹੜੇ ਨੇ ਗਲੀਆਂ ਚੋਂ, ਬਾਜ਼ਾਰਾਂ ਚੋਂ ਲੁੱਕ ਲੁੱਕ ਕੇ ਚੱਲ ਰਹੇ ਨੇ। ਕਿਤੇ ਨਾ ਕਿਤੇ ਇਸ ਧੱਕੇ ਦੇ ਬਰਖਲਾਫ ਅਸੀਂ ਆਵਾਜ਼ ਚੱਕੀ ਹੈ ਤੇ ਜੇ ਕਿਤੇ ਸਾਡੇ ਮਸਲੇ ਦਾ ਹੱਲ ਨਾ ਹੋਇਆ ਤਾਂ ਸੋਮਵਾਰ ਤੋਂ ਅਸੀਂ ਆਲ ਸਕੂਲ ਪਟਿਆਲਾ ਟਰਾਂਸਪੋਰਟ ਯੂਨੀਅਨ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਏਗੀ। ਪ੍ਰਸ਼ਾਸਨ ਨੂੰ ਅਸੀਂ ਇੱਕ ਬੇਨਤੀ ਇਹ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਗੱਡੀਆਂ ਰੋਕਦੇ ਹੋ ਰੋਡਾਂ ਦੇ ਉੱਤੇ, ਜੇਕਰ ਰੋਡ ਦੇ ਉੱਤੇ ਕਿਸੇ ਗੱਡੀ ਦਾ ਕੋਈ ਨੁਕਸਾਨ ਹੁੰਦਾ ਹੈ ਜਾਂ ਪ੍ਰਸ਼ਾਸਨ ਤੋਂ ਡਰ ਕੇ ਕੋਈ ਡਰਾਈਵਰ ਗੱਡੀ ਇੱਧਰ ਉੱਧਰ ਭਜਾਉਂਦਾ ਹੈ, ਉਹਦਾ ਕੋਈ ਨੁਕਸਾਨ ਹੁੰਦਾ, ਕਿਸੇ ਬੱਚੇ ਦੇ ਕੋਈ ਸੱਟ ਲੱਗਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਅਸੀਂ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਦੇ ਹਾਂ ਕਿ ਇੰਨਾ ਧੱਕਾ ਨਾ ਕੀਤਾ ਜਾਵੇ, ਤਾਂ ਜੋ ਸਾਡੇ ਜਿਹੜੇ ਵੀਰ ਕਰੋਨਾ ਕਾਲ ਦੇ ਵਿੱਚ ਕਿਸੇ ਨੇ ਸਾਰ ਨਹੀਂ ਲਈ, ਕਿਸੇ ਸਕੂਲ ਨੇ ਕਿਸੇ ਨੇ ਸਾਰ ਨਹੀਂ ਲਈ, ਕਿਸੇ ਮਾਪੇ ਨੇ ਸਾਰ ਨਹੀਂ ਲਈ, ਭੁੱਖੇ ਮਰੇ ਨੇ, ਭੁੱਖੇ ਮਰੇ ਨੇ, ਰੋਡਾਂ ਦੇ ਉੱਤੇ ਦਿਹਾੜੀਆਂ ਵੀ ਕਰੀਆਂ ਨੇ। ਜੇਕਰ ਸਾਡਾ ਕੋਈ ਮਾੜਾ ਮੋਟਾ ਕੰਮ ਚੱਲਣ ਲੱਗਾ ਹੈ, ਤਾਂ ਪ੍ਰਸ਼ਾਸਨ ਸਾਨੂੰ ਤੰਗ ਕਰ ਰਿਹਾ ਹੈ, ਜਿਹਦੇ ਬਰਖਲਾਫ ਅਸੀਂ ਸੋਮਵਾਰ ਤੋਂ ਸਵੇਰੇ 11 ਵਜੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਬੀਆਂ ਸਾਰੀਆਂ ਥੈਲੇ 'ਚ ਪਾ ਕੇ ਡੀਸੀ ਸਾਹਿਬ ਨੂੰ ਦਿਆਂਗੇ, ਮੰਗ ਪੱਤਰ ਵੀ ਨਾਲ ਦਿਆਂਗੇ। ਤੁਸੀਂ ਆਪ ਚਲਵਾ ਲਓ ਜੀ ਗੱਡੀਆਂ, ਸਾਡੇ ਵੱਸ ਦਾ ਰੋਗ ਨਹੀਂ ਹੈਗਾ। ਅਸੀਂ ਆਪਣੇ ਬੱਚੇ ਇਸ ਤਰ੍ਹਾਂ ਨਾ ਤਾਂ ਅਸੀਂ ਭੁੱਖੇ ਮਾਰ ਸਕਦੇ ਹਾਂ ਜੀ, ਨਾ ਅਸੀਂ ਦੇਖ ਸਕਦੇ ਹਾਂ ਅਸੀਂ।
ਤੁਸੀਂ ਆਪਣੀ ਹੜਤਾਲ ਬਾਰੇ ਸਕੂਲ ਪ੍ਰਸ਼ਾਸਨਾਂ ਨੂੰ, ਜਿਹੜੇ ਜਿਹੜੇ ਸਕੂਲਾਂ ਦੇ ਤੁਸੀਂ ਬੱਚੇ ਚੁੱਕਦੇ ਹੋ, ਉਹਨਾਂ ਨੂੰ ਦੱਸਿਆ ਇਸ ਬਾਰੇ?
ਅਸੀਂ ਹੁਣ ਦੱਸਾਂਗੇ ਜੀ, ਇਹ ਤੁਹਾਡੇ ਵੱਲੋਂ ਮਿਹਰਬਾਨੀ ਤੁਹਾਡੀ, ਤੁਹਾਡੇ ਵੱਲੋਂ ਹੀ ਕੋਲ ਜਾਏਗੀ ਜੀ। ਠੀਕ ਹੈ ਜੀ।
ਅਸੀਂ ਮੈਸੇਜ ਲਾ ਦਾਂਗੇ।
ਅਸੀਂ ਸਾਰਿਆਂ ਨੂੰ ਅੱਜ ਮੈਸੇਜ ਤੁਹਾਡੇ ਲੱਗ ਜਾਣਗੇ ਜੀ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।